ਸੋਸ਼ਲ ਮੀਡੀਆ ਇਨਫਲੂਐਂਸਰ ਕਮਲ ਕੌਰ ਦਾ ਕਤਲ ਹੋ ਜਾਂਦਾ ਤੇ ਉਸ ਤੋਂ ਬਾਅਦ ਇਸ ਸਭ ਦੀ ਜਿਹੜੀ ਜ਼ਿੰਮੇਵਾਰੀ ਆ ਅਮਰਿਤਪਾਲ ਸਿੰਘ ਮੈਰੋਂ ਅਤੇ ਉਹਨਾਂ ਦੇ ਸਾਥੀਆਂ ਦੁਆਰਾ ਲੈ ਲਈ ਜਾਂਦੀਆ ਤਾਂ ਮਰਤਪਾਲ ਸਿੰਘ ਦੇ ਦੋ ਸਾਥੀ ਜਸਪ੍ਰੀਤ ਸਿੰਘ ਅਤੇ ਨਿਮਰਨਜੀਤ ਸਿੰਘ ਨੂੰ ਜਿਹੜਾ ਬਠਿੰਡਾ ਪੁਲਿਸ ਦੁਆਰਾ ਗ੍ਰਿਫਤਾਰ ਕਰ ਲਿਆ ਜਾਂਦਾ ਅੱਗੇ ਜਾਂਚ ਕੀਤੀ ਜਾ ਰਹੀ ਆ ਪਰ ਇਸ ਸਾਰੇ ਮਾਮਲੇ ਦੇ ਵਿੱਚ ਹੁਣ ਬਹੁਤ ਸਾਰੇ ਬਿਆਨ ਨਿਕਲ ਕੇ ਸਾਹਮਣੇ ਆ ਰਹੇ ਨੇ ਬਹੁਤ ਸਾਰੇ ਲੋਕ ਜਿਹੜੇ ਅਮਰਤਪਾਲ ਸਿੰਘ ਮਹਿਰ ਹੁਣਾ ਦੇ ਪੱਖ ਦੇ ਵਿੱਚ ਜਾਂ ਬਹੁਤ ਸਾਰੇ ਲੋਕ ਵਿਰੋਧ ਦੇ ਵਿੱਚ ਵੀ ਖੜੇ ਹੋ ਰਹੇ ਨੇ ਸਿੱਖ ਜਥੇਬੰਦੀਆਂ ਦੇ ਵੱਲੋਂ ਵੀ ਬਹੁਤ ਤਰੀਕੇ ਦੇ ਜਿਹੜੇ ਬਿਆਨ ਨੇ ਸਵਾਲ ਖੜੇ ਕੀਤੇ ਜਾ ਰਹੇ ਨੇ ਤੇ ਹੁਣ ਬਾਬਾ ਬਲਬੀਰ ਸਿੰਘ 96 ਕਰੋੜੀ ਹੁਣਾ ਦਾ ਬਹੁਤ ਵੱਡਾ ਬਿਆਨ ਇਸ ਮਾਮਲੇ ਨੂੰ ਕੇ ਨਿਕਲ ਕੇ ਸਾਹਮਣੇ ਆ ਚੁੱਕੇ ਉਹਨਾਂ ਕਹਾਂ ਕੇ ਜਿਹੜਾ ਸਿੱਖ ਕਦੇ ਵੀ ਨਿਯਾਤੇ ਦੇ ਉੱਪਰ ਬਾਹਰ ਨਹੀਂ ਕਰਦਾ ਜਾਨੀ ਕਿ ਅਮਰਿਤਪਾਲ ਸਿੰਘ ਮੈਰੋ ਉਹਨਾਂ ਦੁਆਰਾ ਜੋ ਸਾਰਾ ਘਟਨਾਕਰਮ ਨੂੰ ਅੰਜਾਮ ਦਿੱਤਾ ਗਿਆ ਇਸ ਗੱਲ ਨੂੰ ਲੈ ਕੇ ਬਾਬਾ ਬਲਬੀਰ ਸਿੰਘ 96 ਕਰੋੜੀ ਦਾ ਬਹੁਤ ਵੱਡਾ ਬਿਆਨ ਨਿਕਲ ਕੇ ਸਾਹਮਣੇ ਆਏ ਉਹਨਾਂ ਕਹਾਂ ਕੇ ਸਿੱਖ ਕਦੇ ਵੀ ਨਿਯਾਤੇ ਦੇ ਉੱਪਰ ਬਾਹਰ ਨਹੀਂ ਕਰਦਾ ਤੇ ਉਹਨਾਂ ਇਹ ਵੀ ਕਹਾਂ ਕੇ ਔਰਤਾਂ ਦੀ ਜਿਹੜੀ ਰਾਖੀ ਆ ਸਦਾਈ ਜਿਹੜਾ ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਕੀਤੀ ਗਈ ਆ ਤੇ ਕਰਦੇ ਰਹੇ ਨੇ ਬਹੁਤ ਵੱਡਾ ਬਿਆਨ ਕਤਲ ਨੂੰ ਲੈ ਕੇ ਕਮਲ ਕੌਰ ਕਤਲकांड ਨੂੰ ਲੈ ਕੇ ਬਾਬਾ ਬਲਬੀਰ ਸਿੰਘ 96 ਕਰੋੜੀ ਦੇ ਵੱਲੋਂ ਦਿੱਤਾ ਗਿਆ ਹੋਰ ਕੀ ਕੁਝ ਕਹਿਣਾ ਬਾਬਾ ਬਲਬੀਰ ਸਿੰਘ ਦਾ ਆਓ ਦੇਖਦੇ ਹਾਂ ਅੰਮ੍ਰਿਤਸਰ ਮੇਰੇ ਵੱਲੋਂ ਕਿ ਟੋਪੋਲੀਗਰੀ ਲੱਗੀ ਹੈ ਉਹਨਾਂ ਤਮਕੀ ਦਿੱਤੀ ਹੈ ਕਿ ਕਤਲ ਵੀ ਕੀਤਾ ਗਿਆ ਹੈ ਕੌਮੀ ਯੁਵਾਧਾ ਵੀ ਚੱਲਿਆ ਜਿਵੇਂ ਦੇਖਦੇ ਹੋ ਅੱਜ ਤਾਂ ਤਾਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਸ਼ਾ ਉਹਨਾਂ ਵੱਲੋਂ ਸਾਜੇ ਨੂੰ ਅੱਜ ਪੰਜ ਪਿਆਲੇ ਪੰਜ ਪੀਰ ਛਤੰ ਪੀਰ ਬੈਠਾ ਗੁਰਪਾਰੀ ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਵਿੰਦ ਸਵਾਰੀ ਉਹਨਾਂ ਦੇ ਮਹਾਨ ਆਸਥਾਨ ਤੇ ਜਿੱਥੇ ਕੋਈ ਵੀ ਆ ਕੇ ਆਪਣੀ ਸ਼ਰਧਾ ਭਾਵਨਾ ਸਤਕਾਰ ਜਿਹੜਾ ਕਿਸੇ ਨੂੰ ਵੀ ਕੋਈ ਦੁੱਖ ਸੋ ਖੁੰਦਾ ਉਥੇ ਆਪਾਂ ਆਪਣੀ ਜਿਹੜੀ ਹੈ ਆ ਕੇ ਆਪਣੇ ਭਾਵਨਾ ਰੱਖ ਸਕਦੇ ਆ ਆਪਦੀ ਮੰਗ ਰੱਖ ਸਕਦੇ ਆ ਗੁਰੂ ਸਾਹਿਬ ਕੋਲੋਂ ਜਿਹੜੀ ਹੈ ਉਥੋਂ ਹੀ ਆ ਕੇ ਆਪਾਂ ਅਸ਼ੀਰਵਾਦ ਲੈ ਸਕਦੇ ਆ ਕਿਸੇ ਨੂੰ ਕੋਈ ਵੀ ਦੁੱਖ ਸੁੱਖ ਕਦੇ ਵੀ ਹੋਇਆ ਤੇ ਖਾਲਸਾ ਜਿਹੜਾ ਆਪਾਂ ਬੋਲ ਸੋਨਦੇ ਆਏ ਨਹੀਂ ਨਹੰਗ ਬੂਆ ਖੋਲਦੇ ਉਹਨੇ ਸੰਗ ਤੋਂ ਗੁਰੂ ਸਾਹਿਬ ਦੀ ಅಪਾਰ ਕਿਰਪਾ ਮੈਂ ਬੇਨਤੀ ਕਰਦਾ ਜਿੱਥੇ ਇਹ ਜਿਹੜੇ ਮੋਬਾਈਲ ਨੇ ਇਹ ਵਧੀਆ ਵੀ ਨਹੀਂ ਤੇ ਕਈ ਵਾਰੀ ਇਹ ਆਪਾਂ ਨੂੰ ਜਿਹੜਾ ਗਲਤ ਜੇ ਕੋਈ ਇਹਨੂੰ ਗਲਤ ਪਾਸੇ ਚਲਾਉਂਦਾ ਤਾਂ ਗਲਤ ਵੀ ਜਿਹੜਾ ਇਹਦਾ ਬੱਚੇ ਸਾਡੇ ਜਿਹੜੇ ਨੌਜਵਾਨ ਛੋਟੇ ਛੋਟੇ ਬੱਚੇ ਵੀ ਦੇਖਦੇ ਆ ਆਪਾਂ ਤੇ ਉਹ ਵੀ ਇਹਦੇ ਇੰਨੇ ਆਦੀ ਹੋ ਚੁੱਕੇ ਨੇ ਕਿ ਆਪਦੀ ਪੜ੍ਹਾਈ ਵੱਲ ਕਈ ਵਾਰੀ ਵਾਜਾਂ ਮਾਰੀ ਜਾਓ ਤੇ ਉਹ ਉਧਰ ਹੀ ਜਿਹੜੇ ਵਿਅਸਤ ਹੁੰਦੇ ਨੇ ਤੋਂ ਇਹ ਚੀਜ਼ਾਂ ਤੋਂ ਬਚਣ ਦੀ ਵੀ ਲੋੜ ਐ ਪਰ ਨੇ ਹੱਥੇ ਤੇ ਕਦੇ ਵੀ ਖਾਲਸਾ ਵਾਰ ਨਹੀਂ ਕਰਦਾ ਇਹਦਾ ਵੀ ਧਿਆਨ ਰੱਖਣਾ ਚਾਹੀਦਾ ਤੋਂ ਗੁਰੂ ਸਾਹਿਬ ਕਿਰਪਾ ਕਰਨ ਖਾਲਸੇ ਪੰਥ ਦੇ ਵਿੱਚ ਜਿਹੜਾ ਆਪਸੀ ਪ੍ਰੇਮ ਪਿਆਰ ਇਤفاق ਬਖਸ਼ਣ ਤੇ ਕਦੇ ਵੀ ਜਿਹੜਾ ਨੇ ਹੱਥੇ ਤੇ ਆਪਾਂ ਵਾਰਨਾ ਕਰੀਏ ਖਾਸ ਕਰਕੇ ਜਿਹੜੀ ਐ ਇਸਤਰੀ ਜਾਤ ਐ ਇਸਤਰੀ ਨੂੰ ਆਪਾਂ ਹਮੇਸ਼ਾ ਗੁਰੂ ਸਾਹਿਬ ਨੇ ਜਿਹੜਾ ਉੜਿਆ ਆ ਪਰ ਆਪਣੇ ਇਥੋਂ ਹੀ ਹੁਕਮਨਾਮੇ ਵੀ ਜਾਰੀ ਹੁੰਦੇ ਰਹੇ ਕਿ ਆਪਾਂ ਕਿਸੇ ਵੀ ਆਪਣੇ ਧੀ ਭੈਣ ਦੀ ਰਾਖੀ ਵਾਸਤੇ ਵੀ ਉਹਨੂੰ ਬਚਨਾਂ ਦੇ ਨਾਲ ਸਮਝਾ ਕੇ ਵੀ ਆਪਾਂ ਲਿਆਉਨੇ ਆ ਸਾਰਿਆਂ ਨੂੰ ਇੱਕ ਨਜ਼ਰ ਦੇ ਨਾਲ ਨਹੀਂ ਦੇਖਣਾ ਚਾਹੀਦੀ ਚਾਹੀਦਾ ਸਾਰੇ ਨੇ ਹੰਗਸ ਸਿੰਘ ਜਥੇਬੰਦੀਆਂ ਹਮੇਸ਼ਾ ਸਾਡੀਆਂ ਧੀਆਂ ਭੈਣਾਂ ਉਹਨਾਂ ਦੀ ਰਾਖੀ ਜਿੰਨੇ ਵੀ ਜਥੇਦਾਰ ਬੁੱਢਾ ਦਲ ਦੇ ਹੋਏ ਨੇ 10 ਜਥੇਦਾਰ ਬੁੱਢਾ ਦਲ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਗੁਰੂ ਗ੍ਰੰਥ ਸਾਹਿਬ ਦੇ ਗੁਰੂ ਗਵਰਨਰ ਸਿੰਘ ਤੋਂ ਬਾਅਦ ਬਾਬਾ ਬਨੋਦ ਸਿੰਘ ਜੀ ਤੇ ਬਾਬਾ ਸਹਿਬ ਸੰਜੀ ਕੜਾਤਾਰੀ ਜੀ ਤੱਕ 11 ਜਥੇਦਾਰ ਬੁੱਢਾ ਦਲ ਦੇ ਜਥੇਦਾਰ ਰਹੇ ਨੇ ਇਸੇ ਅਕਾਲ ਤੱਕ ਸਹਿਬ ਤੋਂ ਹੁਕਮ ਨਾਵੇਂ ਵੀ ਜਾਰੀ ਹੁੰਦੇ ਰਹਿ ਤੇ ਜੇ ਕਿਸੇ ਨੇ ਆ ਕੇ ਫਰਿਆਦ ਕੀਤੀ ਹੈ ਕਿਸੇ ਭਾਵੇਂ Hindu ਧਰਮ ਦੇ ਵੀ ਆ ਕੇ ਕਿਸੇ ਨੇ ਫਰਿਆਦ ਕੀਤੀ ਤੇ ਉਹਨਾਂ ਦੀ ਧੀ ਭੈਣ ਨੂੰ ਛੜਾ ਕੇ ਘਰੋ ਘਰੀ ਵੀ ਬਚਾਉਂਦਾ ਰਿਹਾ ਉਹ ਖਾਲਸਾ ਜਿਹੜਾ ਪੰਥ ਹੈ ਬੁੱਢਾ ਦਲ ਹੈ ਨਿਹੰਗ ਸਿੰਘ ਗੁਰੂਆਂ ਦੀਆਂ ਲਾੜਦੀਆਂ ਫੌਜਾਂ ਨੇ ਤੇ ਹਮੇਸ਼ਾ ਜਿਹੜਾ ਸੱਚ ਤੇ ਵਹਿਰਾ ਦਿੰਦੀਆਂ ਨੇ ਤੇ ਜੋ ਵੀ ਇਹ ਤੁਸੀਂ ਗੱਲਬਾਤ ਕਰ ਰਹੇ ਹੋ ਇਹਦੀ ਅਜੇ ਇਨਕੁਆਰੀ ਚੱਲ ਰਹੀ ਹੈ ਤੇ ਉਹਦੇ ਵਾਸਤੇ ਆਪਾਂ ਫਿਰ ਤੁਹਾਡੇ ਨਾਲ ਬਚਨਾਂ ਜੀ ਕਰਾਂਗੇ ਨਹੀਂ ਜੀ ਮੈਨੂੰ ਅਜੇ ਪੰਜਾਬ ਦੇ ਵਿੱਚ ਇੱਕ ਬੰਦੇ ਦੇ ਜੋ ਬਹੁਤ ਬਾਰੇ ਬਾਹੋਂ ਗੱਲ ਕੀਤੀ ਤੁਸੀਂ ਦੇਖਦੇ ਕਾਫੀ ਜਿਹਾ ਤਾਂ ਕੀ ਹੋਇਆ ਮੈਨੂੰ ਨਹੀਂ ਅਜੇ ਪਤਾ ਕਿ ਇਹ ਉਹ ਕਿੱਥੇ ਹੋਈ ਹੈ ਪੰਜਾਬ ਦੇ ਵਿੱਚ ਹੋਈ ਹੈ ਨਹੀਂ ਕਿਹੜੀ ਜਗ੍ਹਾ ਤੇ ਇੱਕ ਨਾ ਚਕਸਾਲ ਵੱਲੋਂ ਜਿੱਥੇ ਦਾ ਤਾਂ ਜ਼ਰੂਰ ਕੀਤਾ ਜਾਂਦਾ ਤੀਜੇ ਦੀ ਇੱਕ ਮਤਨ ਕਰਦੇ ਜਿੱਥੇ ਦਾ ਕੰਡੀਸ਼ਨ ਕਰਦਾ ਕਦੇ ਇਹ ਹੁੰਦਾ ਵੀ ਜਦੋਂ ਤੱਕ ਮर्यादा ਦੇ ਮੁਤਾਬਕ ਸਾਰਿਆਂ ਦੇ ਗੁਰਮਤੇ ਦੇ ਮੁਤਾਬਕ ਸਾਰੇ ਆਪਣੇ ਨਿਹੰਗ ਸਿੰਘ ਜਥੇਬੰਦਿਆਂ ਸ਼੍ਰੋਮਣੀ ਪੰਥਕ ਕਾਦੀ ਬੁੱਢਾ ਦਲ 5 ਅਪ੍ਰੈਲ ਉਹਦੇ ਵਿੱਚ ਸਾਰੇ ਸੰਤ ਮਹਾਂਪੁਰਖ ਬੈਠੇ ਜਦੋਂ ਤੱਕ ਇੱਕ ਗੁਰਮਤੇ ਦੇ ਨਾਲ ਕੋਈ ਵੀ ਆਪਾਂ ਕਾਰਜ ਨਹੀਂ ਕਰਦੇ ਉਦੋਂ ਤੱਕ ਜਿਹੜਾ ਆਹੀ ਵਿਰੋਧ ਵੀ ਨਹੀਂ ਸਾਡਾ ਕਿਸੇ ਨਾਲ ਨਿੱਜੀ ਵਿਰੋਧ ਨਹੀਂ ਕੋਈ ਪਰ ਆਪਾਂ ਚਾਹੁੰਦੇ ਆ ਸਾਰੇ ਹੋਏ ਇਕੱਤਰ ਮਿਲੋ ਮੇਰੇ ਭਾਈ ਦੂਧਾ ਦੂਰ ਕਰੋ ਲੇਵ ਲਾਏ ਹਰ ਨਾਮਹਿ ਕੀ ਰੋਹ ਜੋੜੀ ਗੁਰਮਖ ਬੈਠੋ ਸਫਾ ਬਚਾਏ ਕੋਈ ਵੀ ਕਾਰਜ ਕਰਨੇ ਆ ਮਰਿਆਦਾ ਚ ਰਹਿ ਕੇ ਕਰੀਏ ਤੇ ਉਹੀ ਚੰਗੇ ਲੱਗਦੇ ਆ ਆਜੂ ਦਾ ਸਮਾਂ ਆਜੂਗਾ ਤੇ ਜਿਹੜਾ ਸਾਰੇ ਇਕੱਤਰ ਪਾਈ ਦੇ ਨਾਲ ਸਾਰੇ ਗੁਰਮਤੇ ਦੇ ਨਾਲ ਹੀ ਸਾਰੇ ਕਾਰਜ ਹੋਣਗੇ ਤੇ ਲੰਮੇ ਕੰਮੇ ਤੇ ਸੰਸਾਰੀ ਬੰਗ ਹੈ ਕਿ ਭਵਾਂ ਜੱਥੇਦਾਰ ਭਵਾਂ ਗਿਰਨਤੀ ਹੈ ਉਹਨਾਂ ਵੀ ਇੱਜ਼ਤੀ ਦੇ ਰਹੀ ਜਿੱਦੀ ਜਣਾ ਬਣਾਈ ਉਹ ਦਾ ਆ ਉਹ ਤੇ ਨਹਿنگ ਸਿੰਘ ਫੌਜਾਂ ਨੇ ਸ਼ੁਰੂ ਤੋਂ ਪਹਿਲਾਂ ਸਭ ਤੋਂ ਨਹਿنگ ਸਿੰਘ ਫੌਜਾਂ ਨੇ ਜਿਹੜਾ ਇਹ ਗੁਰਮੁਖਾ ਜਿਹੜਾ ਸਾਹਮਣੇ ਸੰਗਤਾਂ ਦੇ ਲਿਆਂਦਾ ਨਹਿنگ ਸਿੰਘ ਫੌਜਾਂ ਹੀ ਜਿਹੜੀਆਂ ਨੇ ਸ਼ੁਰੂ ਤੋਂ ਉਹਨਾਂ ਨੇ ਇਹ ਗੱਲ ਦਾ ਜਿਹੜਾ ਮੁੱਦਾ ਉਠਾਇਆ ਕੋਈ ਵੀ ਜੇ ਨਹਿنگ ਸਿੰਘ ਬੁੱਢਾ ਦਲ ਦੇ ਪਹਿਲਾ ਜਥੇਦਾਰ ਅਕਾਲ ਪੁਰਖ ਸਾਹਿਬ ਦੇ ਜਥੇਦਾਰ ਰਹਿ ਹੁਣ ਵੀ ਸਾਡੀ ਜਿਹੜੀ ਹੈ ਜਿਹੜੀ ਵੀ ਇੱਥੇ ਆਪਣੇ ਭਾਵੇਂ ਸ਼੍ਰੋਮਣੀ ਕਮੇਟੀ ਹੈ ਸ਼੍ਰੋਮਣੀ ਅਕਾਲੀ ਦਲ ਦਾ ਉਹ ਵਿਧੀ ਵਿਧਾਨ ਤੇ ਮਰਿਆਦਾ ਦੇ ਨਾਲ ਹੀ ਕਿਸੇ ਨੂੰ ਵੀ ਬੁਲਾਉਣਾ ਜਾਂ ਲਾਉਣਾ ਮਰਿਆਦਾ ਦੇ ਮੁਤਾਬਕ ਹੀ ਸਾਰੇ ਕਾਰਜ ਕਰਨੇ ਉਹਨਾਂ ਨੂੰ ਚਾਹੀਦੇ। ਹੱਥੀ ਕਾਰਕ ਸਾਹਿਬ ਦੇ ਜਥੇਦਾਰ ਉਹ ਵੀ ਮੰਨਦੇ ਕਿ ਇਹ ਹੈ ਕਿ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਅਸਲੀ ਦਾ ਬੜੀ ਫੈਲੀ ਜਾ ਰਹੀ ਹੈ। ਕਿਤੇ ਨਾ ਕਿਤੇ ਸਿੱਖਾਂ ਨੂੰ ਬੜਾ ਕੋਸ ਦੀ ਪਰੇ ਹੈ। ਉਹ ਤਾਂ ਸਾਰਿਆਂ ਦੀ ਇੱਕੋ ਹੀ ਸੋਚ ਹੈ। ਆਪਾਂ ਤਾਂ ਹੀ ਮੈਂ ਪਹਿਲਾਂ ਵੀ ਕਹਿ ਚੁੱਕਿਆ ਸਾਡੇ ਜਿਹੜੇ ਬੱਚੇ ਨੇ ਉਹਨਾਂ ਨੂੰ ਜਿਹੜਾ ਨਗੇਜ ਤੋਂ ਬਚਣਾ ਚਾਹੀਦਾ ਮੋਬਾਈਲਾਂ ਤੋਂ ਜਿਹੜਾ ਜਿਹਦੇ ਵਿੱਚ ਇਹ ਜਾਵਾ ਗੰਦ ਪੈਲਿਆ ਹੋਇਆ ਇਹਦੇ ਤੋਂ ਬਚਣਾ ਚਾਹੀਦਾ ਤੇ ਪਰ ਨਾਲ ਹੀ ਸਾਰਿਆਂ ਨੂੰ ਜਿਉਣ ਦਾ ਵੀ ਹੱਕ ਹੈ ਆਪਾਂ ਹਮੇਸ਼ਾ ਆਪਣੇ ਜਿਹੜਾ ਨਿਹੰਗ ਸਿੰਘ ਫੌਜਾਂ ਜੜੀਆਂ ਨੇ ਉਹ ਜਿਹੜਾ ਗਊ ਗਰੀਬ ਤੇ ਜਿਹੜਾ ਆਪਣੇ ਸਾਡੀਆਂ ਧੀਆਂ ਭੈਣਾਂ ਦੀ ਰਾਖੀ ਕਰਦਾ ਆ ਤੇ ਉਹਨਾਂ ਨੂੰ ਪਿਆਰ ਦੇ ਨਾਲ ਵੀ ਆਪਾਂ ਸਮਝਾਈਏ ਤੇ ਉਹਨਾਂ ਨੂੰ ਪੂਰੇ ਪੜੇ ਗੁਰਮਤ ਦੇ ਅਨਸਾਰ ਜਿਹੜਾ ਉਹਨਾਂ ਨੂੰ ਪਹਿਲਾਂ ਉਹਨਾਂ ਨੂੰ ਸਿਹਤ ਦੇਈਏ ਤੇ ਜਦੋਂ ਕੋਈ ਨਹੀਂ ਸਮਝਦਾ ਉਹ ਅਖੀਰਲੀ ਗੱਲਬਾਤ ਹੁੰਦੀ ਆ ਪਰ ਨਿਹੱਤੇ ਤੇ ਵਾਰ ਜਿਹੜਾ ਖਾਲਸਾ ਕਦੇ ਵੀ ਨਹੀਂ ਕਰਦਾ